ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਰਜਿਸਟਰਡ ਫਗਵਾੜਾ ਦੇ ਪ੍ਰਧਾਨ ਬਲਵੰਤ ਰਾਏ ਧੀਮਾਨ ਅਤੇ ਸਮੂਹ ਮੈਂਬਰਾਂ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਵਿਸ਼ਵਕਰਮਾ ਜਯੰਤੀ ਮਹਾਉਤਸਵ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ, ਬੰਗਾ ਰੋਡ, ਫਗਵਾੜਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਵਿਸ਼ਵਕਰਮਾ ਪੁਰਾਣ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਹਵਨ ਜੱਗ ਕਰਵਾਇਆ ਗਿਆ, ਜਦਕਿ ਝੰਡਾ ਲਹਿਰਾਉਣ ਦੀ ਰਸਮ ਮੁੱਖ ਮਹਿਮਾਨ ਵਜੋਂ ਬਲਵੰਤ ਰਾਏ ਧੀਮਾਨ ਵੱਲੋਂ ਅਦਾ ਕੀਤੀ ਗਈ, ਜਦਕਿ ਮੁੱਖ ਉੱਘੇ ਬਿਜ਼ਨਸਮੈਨ ਲੱਕੀ ਭਮਰਾ ਨੇ ਪਹੁੰਚ ਕੇ ਸਮਾਗਮ ਦੀ ਪ੍ਰਧਾਨਗੀ ਕੀਤੀ। ਇਸ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਹਾਜ਼ਰ ਹੋਏ, ਜਿਨ੍ਹਾਂ ਨੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਮੰਦਿਰ ਵਿਖੇ ਮੱਥਾ ਟੇਕਿਆ ਤੇ ਸ਼੍ਰੀ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਰਧਾਲੂਆਂ ਨੂੰ ਭਗਵਾਨ ਸ਼੍ਰੀ ਵਿਸ਼ਵਕਰਮਾ ਜਯੰਤੀ ਮਹਾਉਤਸਵ ਦੀਆਂ ਵਧਾਈਆਂ ਦਿੱਤੀਆਂ।
ਭਗਵਾਨ ਵਿਸ਼ਵ ਦੀ ਆਪਾਂ ਜਯੰਤੀ ਮਨਾ ਰਹੇ ਹਾਂ। ਵਿਸ਼ਵਕਰਮਾ ਜੀ, ਜਿਨ੍ਹਾਂ ਨੇ ਸ਼੍ਰੀਲੰਕਾ ਦਾ ਵੀ ਕਦੇ ਨਿਰਮਾਣ ਕੀਤਾ ਸੀ, ਦਵਾਰਕਾ ਦਾ ਵੀ ਨਿਰਮਾਣ ਕੀਤਾ ਸੀ, ਪਾਂਡਵਾਂ ਦੇ ਰਾਜ ਦਾ ਵੀ ਨਿਰਮਾਣ ਕੀਤਾ ਸੀ, ਤੇ ਅੱਜ ਵੀ ਹਰ ਬਿਲਡਿੰਗ ਦੇ ਵਿੱਚ ਉਹੀ ਆਪ ਖੜ੍ਹੇ ਹੋ ਕੇ ਕੰਮ ਕਰਾਉਂਦੇ ਹੈ। ਕਹਿੰਦੇ, "ਸੰਤਨ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।" ਸੋ ਅੱਜ ਉਹਨਾਂ ਦੀ ਤੁਸੀਂ ਜਯੰਤੀ ਮਨਾ ਰਹੇ ਹੋ। ਮੈਂ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਨੂੰ ਹੁਕਮ ਕੀਤਾ ਸੀ ਪ੍ਰਬੰਧਕ ਕਮੇਟੀ ਨੇ, ਗੁਰਮੁਖ ਸਿੰਘ ਜੀ ਤੇ ਹੋਰ ਸਾਰਿਆਂ ਨੇ, ਤਾਂ 2 ਕਰੋੜ ਰੁਪਏ ਦੀ ਸਰਕਾਰ ਵੱਲੋਂ ਸੇਵਾ ਅਸੀਂ ਕੀਤੀ ਸੀ, ਜਿਹੜਾ ਸਰਕਾਰ ਵੱਲੋਂ ਇੱਥੇ ਆ ਗਿਆ ਹੈ ਤੇ ਲੱਗ ਵੀ ਗਿਆ ਹੈ। ਮੈਨੂੰ ਬੜੀ ਖੁਸ਼ੀ ਹੈ। ਸੋ ਮੈਂ ਧੰਨਵਾਦੀ ਹਾਂ ਬੜੇ ਭਾਈ ਸਾਹਿਬ ਦਾ, ਇਹਨਾਂ ਨੇ ਬੜਾ ਪਿਆਰ ਦਿੱਤਾ। ਮੈਂ ਇਹਨਾਂ ਦੇ ਹਮੇਸ਼ਾ ਬੜਾ ਸਤਿਕਾਰ ਕਰਦਾ ਹਾਂ, ਬਹੁਤ ਹੀ ਚੰਗੀ ਸ਼ਖਸੀਅਤ ਹੈ ਤੇ ਹਮੇਸ਼ਾ ਇਹਨਾਂ ਤੋਂ ਚੰਗੀ ਗੱਲ ਸਿੱਖਣ ਨੂੰ ਮਿਲਦੀ ਹੈ। ਸੋ ਅੱਜ ਇਸ ਮੌਕੇ ਤੇ ਮੈਂ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਬਹੁਤ ਸਾਰੇ ਮਹਾਂਪੁਰਖ, ਗੁਰੂ ਪੀਰ ਤੇ ਖਾਸ ਕਰਕੇ ਵਿਸ਼ਵਕਰਮਾ ਜੀ ਦਾ ਯੋਗਦਾਨ। ਅੱਜ ਉਹਨਾਂ ਦੀ ਜਯੰਤੀ ਹੈ। ਅਸੀਂ ਬੜੇ ਉਤਸ਼ਾਹ ਨਾਲ ਆਪਣੇ ਮਨ ਦੇ ਹਿਰਦੇ ਦੀਆਂ ਡੂੰਘਾਈਆਂ ਤੋਂ ਉਹਨਾਂ ਦੀ ਜਯੰਤੀ ਨੂੰ ਮਨਾ ਰਹੇ ਹਾਂ। ਰਿਗਵੇਦ 'ਚ ਉਹਨਾਂ ਦਾ ਜ਼ਿਕਰ ਹੈ ਔਰ ਮਹਾਭਾਰਤ ਦੇ ਵਿੱਚ, ਰਾਮਾਇਣ ਦੇ ਵਿੱਚ। ਜਦੋਂ ਫਿਰ ਮੈਂ ਇਸ ਬਾਰੇ ਸੋਚਦਾ ਰਿਗਵੇਦ ਤੋਂ ਪਹਿਲਾਂ, he came before the Veda, ਵੈਦਿਕ ਕਾਲ। ਵਿਸ਼ਵਕਰਮਾ ਜੀ ਦੇ ਚਾਰੇ ਬਾਹਾਂ ਵਾਲੇ, ਚਾਰੇ ਪਾਸੇ ਮੂੰਹ, ਬਾਹਾਂ, ਬਹੁਤ ਸਰੀਰ ਦੇ ਵੱਖਰੇ ਵੱਖਰੇ ਬਹੁਤ ਸਾਰੇ ਅੰਗਾਂ ਨੂੰ ਔਰ ਉਹਨਾਂ ਦੀ ਸਰੀਰਕ ਬਣਤਰ ਬਾਰੇ ਜੋ ਜ਼ਿਕਰ ਹੈ, ਉਹ ਇੱਕ ਐਸੀ ਅਚਰਜ ਮਹਿਮਾ ਹੈ, ਐਸੀ ਅਚਰਜ ਖੇਡ ਹੈ, ਜਿਸ ਨੂੰ ਅੱਜ ਦੇ ਮਨੁੱਖ ਲਈ ਇਸ ਤਰ੍ਹਾਂ ਦੀਆਂ ਇਮੇਜਿਨ ਕਰਨਾ ਇੱਕ ਬੜੀ ਹੈਰਾਨੀ ਦੀ ਗੱਲ ਹੈ।
ਵਿਸ਼ਵਕਰਮਾ ਮਹਾਰਾਜ ਦਾ ਅੱਜ ਪ੍ਰਕਾਸ਼ ਦਿਹਾੜਾ ਜਿਹੜਾ ਹੈਗਾ ਉਹ ਹੈ ਅਤੇ ਸਾਰੀ ਦੁਨੀਆ ਵਿੱਚ ਇਹ ਦਿਹਾੜਾ ਜਿਹੜਾ ਹੈਗਾ ਬੜਾ ਹੀ ਧੂਮਧਾਮ ਦੇ ਨਾਲ, ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਇਸ ਪਵਿੱਤਰ ਪਾਵਨ ਸਥਾਨ ਤੇ ਆ ਕੇ, ਜਿੱਥੇ ਸਾਨੂੰ ਮਨ ਨੂੰ ਸ਼ਾਂਤੀ ਮਿਲਦੀ ਹੈਗੀ, ਉੱਥੇ ਹੀ ਅਸੀਂ ਇੱਥੇ ਨਤਮਸਤਕ ਹੁੰਦੇ ਹੈਗੇ। ਉੱਥੇ ਨਾਲ ਸਾਨੂੰ ਆਉਣ ਵਾਲੇ ਸਮੇਂ ਵਿੱਚ ਪ੍ਰਣ ਕਰਨਾ ਚਾਹੀਦਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਗੁਰੂ ਮਹਾਰਾਜ ਵਿਸ਼ਵਕਰਮਾ ਜੀ ਮਹਾਰਾਜ ਵੱਲੋਂ ਦੱਸੇ ਹੋਏ ਰਸਤੇ ਤੇ ਚੱਲਣ ਦੀ ਅਸੀਂ ਕੋਸ਼ਿਸ਼ ਕਰੀਏ, ਪ੍ਰੇਰਨਾ ਲਈਏ ਉਹਨਾਂ ਤੋਂ, ਕਿਉਂਕਿ ਜੇਕਰ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਾਂਗੇ, ਆਪਣੇ ਜੀਵਨ ਨੂੰ, ਜਿੱਥੇ ਆਪਣੇ ਜੀਵਨ ਨੂੰ ਸਫਲ ਕਰਾਂਗੇ, ਆਪਣੇ ਪਰਿਵਾਰ ਨੂੰ ਜੀਵਨ ਸਫਲ ਕਰਾਂਗੇ, ਉੱਥੇ ਹੀ ਆਪਣੇ ਸਮਾਜ ਦੀ ਜਿਹੜੀ ਹੈ ਅੱਛਾ ਜਿਹੜਾ ਹੈਗਾ।
ਇਸ ਦੌਰਾਨ ਪ੍ਰਬੰਧਕਾਂ ਨੇ ਜਿੱਥੇ ਸਮੂਹ ਸ਼ਰਧਾਲੂਆਂ ਨੂੰ ਭਗਵਾਨ ਵਿਸ਼ਵਕਰਮਾ ਜਯੰਤੀ ਮਹਾ ਉਤਸਵ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਦਾ ਵੀ ਧੰਨਵਾਦ ਕੀਤਾ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਤੇ ਬੰਟੀ ਵਾਲੀਆ, ਰਣਜੀਤ ਪਾਵਲਾ, ਸੁਰਿੰਦਰਪਾਲ ਧੀਮਾਨ, ਪ੍ਰਦੀਪ ਧੀਮਾਨ, ਰਮੇਸ਼ ਧੀਮਾਨ, ਗੁਰਮੁਖ ਸਿੰਘ ਨਾਮਧਾਰੀ, ਗੁਰਨਾਮ ਸਿੰਘ ਜੂਤਲਾ, ਸੂਰਜ ਧੀਮਾਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਅੱਜ ਦਾ ਦਿਹਾੜਾ ਵਿਸ਼ਵਕਰਮਾ ਜਯੰਤੀ ਮਹਾਉਤਸਵ, ਜਿਹੜਾ ਕਿ ਬੰਗਾ ਰੋਡ ਫਗਵਾੜਾ ਦੇ ਵਿਸ਼ਵਕਰਮਾ ਮੰਦਿਰ ਮਨਾ ਰਹੇ ਹਾਂ। ਇਹਦੇ ਵਿੱਚ ਬਹੁਤ ਸ਼ਰਧਾਲੂ, ਜਿੱਦਾਂ ਵੀ ਅਸੀਂ ਪਿੰਡ ਪਿੰਡ ਜਾ ਕੇ ਸਾਡੇ ਜਿਹੜੇ ਨੁਮਾਇੰਦੇ ਗਏ ਆ, ਉਹਨਾਂ ਨੂੰ ਇਨਵਾਈਟ ਕਰਕੇ ਆਏ ਆ। ਬਹੁਤ ਸੰਗਤਾਂ ਜਿਹੜੀਆਂ ਸਾਡੇ ਨਾਲ ਨਵੀਆਂ ਵੀ ਜੁੜੀਆਂ, ਬਾਕੀ ਸ਼ਹਿਰ ਵਾਸੀ ਹੋਰ ਵੀ ਸਾਰੇ ਇਸ ਵੇਲੇ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਲੈਣ ਆ ਰਹੇ ਆ। ਗੁਪਤਾ ਪੈਕਰ ਦਾ ਜਿਹੜਾ ਲੰਗਰ ਆ, ਪਤਾ ਨਹੀਂ ਕਿੰਨੇ ਸਾਲ ਪਿੱਛੇ ਤੋਂ ਚੱਲ ਕੇ ਉਹ ਰੂਟੀਨ ਦੇ ਵਿੱਚ ਉਹ ਸਾਨੂੰ ਜਿਹੜਾ ਇਹ ਜਯੰਤੀ ਮਹਾਉਤਸਵ ਦਾ ਇਹ ਲੰਗਰ ਉਹ ਲਾ ਰਹੇ ਆ। ਬਾਕੀ ਮੈਂ ਅੱਜ ਚੰਨੀ ਜੀ, ਜਿਹੜੇ ਕਿ ਸਾਨੂੰ ਜਿਸ ਲਈ ਉਹ ਮੁੱਖ ਮੰਤਰੀ ਪੰਜਾਬ ਸੀ, ਉਹਨਾਂ ਨੇ ਇੱਕ 2 ਲੱਖ 2 ਕਰੋੜ ਦੀ ਸਾਨੂੰ ਗ੍ਰਾਂਟ ਦਿੱਤੀ ਸੀ, ਜਿਹਦੇ ਵਿੱਚ ਕਿ ਸਾਡੇ ਜਿਹੜੇ ਇਹਦੀ ਗ੍ਰਾਂਟ ਦਾ ਲਿਆਉਣ ਦਾ ਸਿਹਰਾ ਜਿਹੜਾ ਗੁਰਮੁਖ ਸਿੰਘ ਨਾਮਧਾਰੀ ਨੂੰ ਜਾਂਦਾ। ਹੋਰ ਮੈਂ ਲੋਕਲ ਜਿੰਨੇ ਪ੍ਰਸ਼ਾਸਨ, ਬਾਕੀ ਸਾਡੇ ਮਾਨ ਸਾਹਿਬ ਆਏ ਸੀ ਜਿਹੜੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਚੰਨੀ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਇੱਥੇ ਆ ਕੇ ਉਹਨਾਂ ਨੇ ਭਗਵਾਨ ਵਿਸ਼ਵਕਰਮਾ ਜੀ ਆਸ਼ੀਰਵਾਦ ਕਰਤਾ। ਜੈ ਸ਼੍ਰੀ ਵਿਸ਼ਵਕਰਮਾ ਜੀ।